ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਪਤਾ ਹੀ ਹੈ ਵੀ ਮੌਸਮ ਬਹੁਤ ਵਧੀਆ ਤੇ ਹਵਾ ਚੱਲ ਰਹੀ ਆ, ਤਾਂ ਕਿ ਅੱਜ ਜਾਨਵਰਾਂ ਨੂੰ ਆਪਾਂ ਸੋਚਿਆ ਵੀ ਬਾਹਰ ਕੱਢ ਦਈਏ। ਤੇ ਇਧਰੋਂ ਗੁਰਪ੍ਰੀਤ ਸਿੰਘ ਸਿੱਧੂ ਤੂਫਾਨ ਨਾਲ। ਬਾਈ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਮੌਸਮ ਜਦੋਂ ਸਾਫ਼ ਹੋਵੇ ਹਨਾ, ਹਵਾ ਚੱਲਦੀ ਹੋਵੇ, ਜਾਨਵਰਾਂ ਨੂੰ ਬਾਹਰ ਵੀ ਹਵਾ ਲਵਾਉਣੀ ਬਹੁਤ ਜ਼ਰੂਰੀ ਆ। ਤੇ ਇਧਰੋਂ ਆਪਣੀ ਨਾਗਮਣੀ ਤੇ ਲਾਡੋ, ਇਹ ਬਿਲਕੁਲ ਦੋਨੇ ਇਕੱਠੀਆਂ ਵੀ ਖੜ ਜਾਂਦੀਆਂ ਨੇ। ਮਤਲਬ ਇਦਾਂ ਨਹੀਂ ਹੈਗਾ ਵੀ ਕਿਸੇ ਵੀ ਨਹੀਂ, ਘੋੜੀਆਂ ਆਪਸ ਵਿੱਚ ਲੱਤੋ ਲੱਤੀ ਹੋ ਜਾਂਦੀਆਂ। ਇਹ ਕੋਲੇ ਰਹਿੰਦੀਆਂ ਕਰਕੇ ਤੇ ਮਤਲਬ ਇਹਨਾਂ ਦਾ ਬਹੁਤ ਵਧੀਆ ਆਪਸ ਵਿੱਚ ਪਿਆਰ ਹੈ। ਤੇ ਇਧਰੋਂ ਆਪਣਾ ਜੁਗਨੂ ਬਦਮਾਸ਼, ਇਹ ਆਪਣਾ ਜੁਗਨੂ ਆ ਬਾਈ, ਅੱਜ ਇਹਨੂੰ ਵੀ ਬਾਹਰ ਕੱਢਿਆ ਗਿਆ। ਤੇ ਬਸ ਕੱਲਾ inder badshah ਹੀ ਅੰਦਰ ਹੈ, ਜੋ ਕਿ ਜਿੱਥੇ ਇਹ ਖੜਦਾ ਬਾਈ, ਇਹ ਥਾਂ ਨੀਵਾਂ ਕਰਿਆ ਹੋਇਆ, ਕਿਉਂਕਿ ਨਹੀਂ ਫਿਰ ਇਹ ਕਈ ਵਾਰ ਹਰਕਤ ਤੋਂ ਬਾਜ਼ ਨਹੀਂ ਆਉਂਦਾ, ਉੱਪਰ ਦੀ ਟੱਪਣ ਦੀ ਕੋਸ਼ਿਸ਼ ਕਰਦਾ। ਤੇ ਬਾਈ, ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨੀ। ਉਧਰ ਜੁਗਨੂ ਖੁੱਲ ਗਿਆ, ਜਾ ਕੇ ਤੂਫਾਨ ਨਾਲ ਪੰਗੇ ਲੈਣ ਲੱਗ ਗਿਆ। ਓਏ।